ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਜਵਿੰਦਰ ਕੌਰ ਸੋਹਲ। ਮੈਂ ਬਹੁਤ ਖੁਸ਼, ਉਮੀਦ ਕਰਦੀ ਹਾਂ ਤੁਸੀਂ ਵੀ ਖੁਸ਼ ਹੋਵੋਗੇ। ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ 'ਚ ਖੁਸ਼ ਰੱਖੇ। ਅੱਜ ਦਾ ਵਿਸ਼ਾ ਮੇਰਾ ਬੋਲਬਾਣੀ ਦਾ ਹੈ। ਤੁਹਾਡੀ ਵੀ ਹੋ ਸਕਦੀ ਹੈ, ਮੇਰੀ ਵੀ ਹੋ ਸਕਦੀ ਹੈ। ਆ ਬੋਲਬਾਣੀ ਹੈ ਨਾ ਜਿਹੜੀ ਸਾਡੀ, ਆ ਦੂਜੇ ਬੰਦੇ ਤੇ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ। ਕਈ ਕੁ ਵਾਰ ਕੁਝ ਲੋਕ, ਭਾਵੇਂ ਉਹਨਾਂ ਦੀ ਉਮਰ ਵੱਡੀ ਹੋਵੇ, ਭਾਵੇਂ ਹੋਵੇ ਛੋਟੀ, ਉਮਰ ਵੱਡੀ ਛੋਟੀ ਮੈਟਰ ਨਹੀਂ ਕਰਦੀ। ਮੈਟਰ ਕੀ ਚੀਜ਼ ਕਰਦੀ ਹੈ? ਤੁਹਾਡੀ ਬੋਲਬਾਣੀ, ਤੁਹਾਡੇ ਤੌਰ ਤਰੀਕੇ, ਤੁਹਾਡਾ ਉੱਠਣਾ ਬੈਠਣਾ ਆ ਬਹੁਤ ਜ਼ਰੂਰੀ ਹੈ। ਕਈ ਕੁ ਵਾਰ ਕਿਆ ਹੁੰਦਾ ਹੈ, ਕਈ ਕੁ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਹੁੰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਬਹੁਤ ਸਿਆਣੀ ਗੱਲ ਕਰ ਰਹੇ ਹਾਂ। ਜਾਂ ਫਿਰ ਕਈ ਕੁ ਬਜ਼ੁਰਗ ਵੀ ਹੁੰਦੇ ਆ ਘਰਾਂ 'ਚ, ਉਹ ਮੰਨਦੇ ਆ ਉਸ ਚੀਜ਼ ਨੂੰ ਕਿ ਅਸੀਂ ਇੱਕ ਉਮਰ ਹੰਢਾਈ ਹੈ, ਅਸੀਂ ਬਹੁਤ ਸਿਆਣੇ ਹਾਂ, ਅਸੀਂ ਜੋ ਕਹਿੰਦੇ ਹਾਂ, ਜੋ ਸੋਚਦੇ ਹਾਂ, ਸਹੀ ਸੋਚਦੇ ਹਾਂ ਔਰ ਸਹੀ ਕਹਿੰਦੇ ਹਾਂ। ਹੋ ਸਕਦੀਆਂ ਗੱਲਾਂ ਸਹੀ ਹੋਣ, ਪਰ ਕਿਤੇ ਨਾ ਕਿਤੇ ਗਲਤ ਵੀ ਹੋ ਸਕਦੀਆਂ। ਇੱਕ ਪੜ੍ਹਿਆ ਲਿਖਿਆ ਵੀ ਕਰ ਸਕਦਾ ਹੈ ਸਹੀ ਗੱਲਾਂ, ਇੱਕ ਅਨਪੜ੍ਹ ਵੀ ਕਰ ਸਕਦਾ ਹੈ, ਇੱਕ ਛੋਟੀ ਉਮਰ ਦੇ ਲੈਵਲ ਦਾ ਵੀ ਕਰ ਸਕਦਾ ਹੈ ਸਿਆਣੀ ਗੱਲਾਂ। ਉਹ ਕੌਣ ਹੋ ਸਕਦਾ ਹੈ? ਜ਼ਿੰਦਗੀ ਦੇ ਵਿੱਚ ਜਿਸ ਇਨਸਾਨ ਨੇ ਬਹੁਤ ਜ਼ਿਆਦਾ ਦੁੱਖ ਸੁੱਖ ਦੇਖੇ ਹੁੰਦੇ ਆ ਨਾ, ਔਰ ਉਹ ਉਹਨਾਂ ਦੁੱਖਾਂ ਨੂੰ ਹੰਢਾ ਕੇ ਬਾਹਰ ਨਿਕਲਿਆ ਆਉਂਦਾ ਹੈ, ਉਹ ਲੋਕ, ਉਹ ਬੰਦੇ, ਉਹ ਇਨਸਾਨ ਕਈ ਕੁ ਲੋਕ ਤੇ ਬਹੁਤ ਜ਼ਿਆਦਾ ਸਿਆਣੇ ਹੋ ਜਾਂਦੇ ਆ। ਦੁੱਖਾਂ ਦੇ ਵਿੱਚ ਤੇ ਬਾਹਰ ਨਿਕਲਣਾ ਬਹੁਤ ਬੜੀ ਗੱਲ ਹੈ। ਉਸ ਦੁੱਖ ਨੂੰ ਹੰਢਾਇਆ ਹੋਵੇ ਨਾ ਜਿਸ ਇਨਸਾਨ ਨੇ, ਉਹਨੂੰ ਦੁਨੀਆ ਧੁੰਦਲੀ ਲੱਗਦੀ ਹੈ ਇੱਕ ਟਾਈਮ, ਪਰ ਫੇਰ ਵੀ ਉਹ ਹੌਸਲਾ ਰੱਖ ਕੇ ਆਪਣੇ ਹੌਸਲੇ ਤੇ ਜਿੱਤ ਲੈਂਦਾ ਹੈ ਬਾਜੀ। ਹੋਣਾ ਵੀ ਚਾਹੀਦਾ ਹੈ। ਤੇ ਮੇਰੀ ਗੱਲ ਆ ਹੈ ਬੋਲਬਾਣੀ ਦੀ। ਮੈਂ ਇੱਕ ਗੱਲ ਸੁਣਾਉਂਦੀ ਹਾਂ ਤੁਹਾਨੂੰ। ਮੇਰੀ ਇੱਕ ਫਰੈਂਡ ਹੈ, ਮੈਂ ਆਪਣੇ ਆਪ ਨੂੰ ਹੀ ਅੱਗੇ ਕਰਕੇ ਉਸ ਦੀ ਗੱਲ ਕਰੂੰਗੀ ਤੁਹਾਡੇ ਨਾਲ। ਤੇ ਅਸੀਂ ਪ੍ਰਾਇਮਰੀ ਤੋਂ ਲੈ ਕੇ ਹਾਈ ਸਕੂਲ ਤੱਕ ਇਕੱਠੇ ਪੜ੍ਹੇ ਤੇ ਇਕੱਠਿਆਂ ਦਾ ਸਾਡਾ ਬਚਪਨ ਬੀਤਿਆ, ਇਕੱਠੇ ਅਸੀਂ ਜਵਾਨ ਹੋਏ। ਵਿਆਹ ਦਾ ਸਾਡੇ ਗੈਪ ਪੈ ਗਿਆ ਥੋੜ੍ਹਾ। ਮੇਰਾ ਵਿਆਹ ਉਹਦੇ ਵਿਆਹ ਤੇ ਥੋੜ੍ਹਾ ਟਾਈਮ ਪਹਿਲਾਂ ਹੋਇਆ ਤੇ ਤਿੰਨ ਚਾਰ ਚਾਰ ਕੁ ਸਾਲਾਂ ਦੇ ਵਿੱਚ ਮੇਰੇ ਕੋਲ ਇੱਕ ਬੇਟੀ ਔਰ ਪੰਜਵੇਂ ਸਾਲ ਦੇ ਆਸ-ਪਾਸ ਮੇਰੇ ਇੱਕ ਬੇਟਾ ਹੋਇਆ। ਤੇ ਜਿੱਦਾਂ ਹੀ ਉਹਨੇ ਕੁੜੀ ਨੇ, ਯਾਨੀ ਮੈਂ ਆਪਣੇ ਪੇਕੇ ਜਾਣਾ, ਮੇਰੇ ਕੋਲ ਤੇ ਦੋ ਬੱਚੇ, ਉਹਦੀ ਕੁੜੀ ਦੇ ਵਿਆਹ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ, ਕੋਈ ਬੱਚਾ ਨਹੀਂ ਹੋਇਆ। ਉਸ ਮਾਂ ਦਾ ਦਰਦ ਕਿੰਨਾ ਹੋਊਗਾ ਵੀ ਉਹਦੀ ਬੇਟੀ ਕੋਲ ਕੋਈ ਬੱਚਾ ਨਹੀਂ, ਜਦ ਕਿ ਉਹਨੇ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਦੇਖਿਆ ਬਚਪਨ 'ਚ ਵੀ, ਜਵਾਨੀ 'ਚ ਵੀ, ਵਿਆਹ ਦੇ ਟਾਈਮ ਵੀ। ਮਨ ਤੇ ਅੰਦਰ ਤੇ ਤਪਦਾ ਹੈ, ਮਨ ਤੇ ਤੜਫਦਾ ਹੈ। ਉਸ ਔਰਤ ਦਾ ਵੀ ਤੜਫਦਾ ਹੈ ਜਿਹੜੀ ਇੰਨੀ ਦੇਰ ਹੋ ਗਈ ਉਹਦਾ ਵਿਆਹ ਨਹੀਂ ਹੋਇਆ, ਉਹ ਕਿਸੇ ਦੀ ਨੂੰਹ ਬਣੀ, ਕਿਸੇ ਦੀ ਪਤਨੀ ਬਣੀ, ਪਰ ਇੱਕ ਬੱਚੇ ਦੀ ਮਾਂ ਨਾ ਬਣੀ। ਤੇ ਉਸ ਮੇਰੀ ਫਰੈਂਡ ਦੀ ਜੋ ਮਾਂ ਹੈ, ਮੰਮਾ ਹੈ ਉਹਨਾਂ ਦੇ, ਜਦ ਵੀ ਮੈਂ ਆਪਣੇ ਪੇਕੇ ਜਾਣਾ, ਮੈਂ ਉਹਨਾਂ ਨੂੰ ਮਿਲਣਾ, ਗੱਲਾਂ ਬਾਤਾਂ ਕਰਨੀ, ਉਹਨੇ ਇੱਕ ਹੀ ਗੱਲ ਕਹਿਣਾ, ਮੇਰੀ ਮਾਂ ਨੂੰ ਵੀ ਅਕਸਰ ਮਿਲਦੇ ਰਹਿੰਦੇ ਸੀਗੇ ਕਿ ਤੁਹਾਡੀ ਕੁੜੀ ਦੇ ਕੋਲ ਦੋ ਬੱਚੇ ਹੋ ਗਏ ਆ ਸੁੱਖ ਨਾਲ, ਚਲੋ ਉਹਦਾ ਪਰਿਵਾਰ ਕੰਪਲੀਟ ਹੋ ਗਿਆ, ਮੁੰਡਾ ਕੁੜੀ ਹੈ, ਬਹੁਤ ਵਧੀਆ ਗੱਲ ਹੈ ਵੀ ਮੇਰੀ ਕੁੜੀ ਦੇ ਕੋਲ ਕੋਈ ਬੱਚਾ ਨਹੀਂ ਹੋਇਆ। ਇੱਕ ਟਾਈਮ ਆ ਗੱਲਾਂ ਦਰਦ ਵੀ ਫੀਲ ਹੁੰਦਾ ਹੈ ਆਪਾਂ ਨੂੰ ਦੂਜੇ ਦਾ ਵੀ, ਦੇਖੋ ਕਿੰਨਾ ਸਮਾਂ ਹੋ ਗਿਆ, ਇਸ ਤਰ੍ਹਾਂ ਦੀ ਘਟਨਾ ਵਾਪਰਨੀ ਤਾਂ ਨਹੀਂ ਚਾਹੀਦੀ, ਪਰ ਜਦ ਕਦੇ ਆਪਣੇ ਕੋਈ ਜ਼ਿਆਦਾ ਨਜ਼ਦੀਕ ਹੁੰਦਾ ਨਾ, ਉਹਦੇ ਨਾਲ ਵਾਪਰਦਾ, ਇੱਕ ਦੁੱਖ ਵੀ ਲੱਗਦਾ ਹੈ। ਪਰ ਉਸ ਟਾਈਮ ਆਪਾਂ ਕਿਆ ਕਰ ਸਕਦੇ ਹਾਂ? ਕੁਛ ਨਹੀਂ ਨਾ ਕਰ ਸਕਦੇ। ਆ ਵਾਹਿਗੁਰੂ ਨੇ ਜੋ ਕਰਨਾ ਹੁੰਦਾ ਹੈ, ਉਹੀ ਕਰਨਾ ਹੁੰਦਾ ਹੈ। ਇੱਕ ਚੀਜ਼ ਦਾ ਕੋਈ ਸਮਾਂ ਹੁੰਦਾ ਹੈ, ਉਹਨੇ ਜਦ ਹੀ ਮਿਲਣਾ ਹੈ। ਤੜਫ ਕੇ ਵੀ ਕੁਛ ਨਹੀਂ ਬਣਦਾ, ਪਰ ਦੂਜਿਆਂ ਨੂੰ ਕੁਝ ਕਹਿ ਕੇ ਵੀ ਕੁਛ ਨਹੀਂ ਬਣਦਾ ਹੈ। ਆਹ ਗੱਲ ਆਪਾਂ ਨੂੰ ਸਮਝਣੇ ਵਾਲੀ ਹੈ।
ਉਹਦੀ ਮਾਂ ਨੇ ਜਿੱਦਾਂ ਹੀ ਮੇਰੇ ਨਾਲ ਜਾਂ ਮੇਰੀ ਮਾਂ ਨਾਲ ਗੱਲਾਂ ਕਰਨੀਆਂ, ਕੁਛ ਅਜੀਬ ਜਿਹੇ ਤਰੀਕੇ ਨਾਲ, ਅਜੀਬ ਜਿਹੇ ਢੰਗ ਨਾਲ, ਕੁਛ ਅਣਚਾਹੀ ਗੱਲਾਂ ਕਿਤੇ ਨਾ ਕਿਤੇ ਆਪਾਂ ਨੂੰ ਤੰਗੀ ਤੇ ਦਿੰਦੀਆਂ, ਕਿਤੇ ਨਾ ਕਿਤੇ ਦੁੱਖ ਲੱਗਦਾ ਹੁੰਦਾ ਹੈ ਵੀ ਦੇਖੋ, ਤੁਹਾਡਾ ਬੱਚਾ ਮਾਂ ਨਹੀਂ ਬਣ ਸਕਿਆ, ਉਹਦੇ ਵਿੱਚ ਸਾਡਾ ਕੋਈ ਉਹ ਨਹੀਂ ਹੁੰਦਾ। ਪਰ ਜੇ ਕਿਤੇ ਮੇਰੇ ਕੋਲ ਦੋ ਬੱਚੇ ਹੋ ਗਏ, ਉਹਨੂੰ ਉਸ ਚੀਜ਼ ਦੀ ਚਿੜ ਹੈ, ਉਹਨੂੰ ਤਕਲੀਫ ਹੈ। ਤਕਲੀਫ 'ਚ ਭਾਵੇਂ ਉਹਦੇ ਅੰਦਰ ਹੋਵੇ ਨਾ ਹੋਵੇ, ਉਹ ਗੱਲ ਦੂਜੀ ਹੈ, ਪਰ ਜਦ ਆਪਾਂ ਆਪਣੀ ਇਸ ਜੀਭ ਦੇ ਨਾਲ ਕੁਛ ਅਣਚਾਹੇ ਸ਼ਬਦ ਬੋਲਦੇ ਹਾਂ ਕਿਸੇ ਵਾਸਤੇ, ਫਿਰ ਆਪਾਂ ਨੂੰ ਭੈੜਾ ਲੱਗਦਾ ਹੈ, ਫਿਰ ਚੰਗਾ ਨਹੀਂ ਲੱਗਦਾ। ਫਿਰ ਇਸ ਤਰ੍ਹਾਂ ਹੁੰਦਾ ਹੈ, ਆਹ ਬੰਦਾ ਸਾਨੂੰ ਜ਼ਿੰਦਗੀ 'ਚ ਹੁਣ ਕਦੇ ਨਾ ਮਿਲੇ, ਆਹ ਹੁਣ ਮਿਲਿਆ, ਆਹ ਲਾਸਟ ਵਾਰ ਦਾ ਮਿਲਣਾ ਹੈ। ਕਿਉਂਕਿ ਜਦ ਕੋਈ ਬੰਦਾ ਸਾਡੇ ਵਾਸਤੇ ਮਾੜਾ ਸੋਚਦਾ ਹੈ, ਮਾੜਾ ਬੋਲਦਾ ਹੈ ਨਾ, ਭਾਵੇਂ ਉਹਦੇ ਨਾਲ ਆਪਣਾ ਕਿੰਨਾ ਹੀ ਪਿਆਰ ਹੋਵੇ, ਕਿੰਨੀ ਕੁ ਪੁਰਾਣੀ ਦੋਸਤੀ ਹੋਵੇ, ਉਹਨਾਂ ਬੋਲਾਂ ਦੇ ਅੱਗੇ ਆਪਾਂ ਸਾਰਾ ਕੁਝ ਭੁੱਲ ਜਾਂਦੇ ਹਾਂ, ਭੁੱਲ ਜਾਂਦੇ ਆ ਨਾ। ਤੁਹਾਡੀ ਜ਼ਿੰਦਗੀ 'ਚ ਵੀ ਹੋ ਸਕਦੇ ਆ ਇਸ ਤਰ੍ਹਾਂ ਦੇ ਲੋਕ, ਮੇਰੀ 'ਚ ਵੀ ਹੋ ਸਕਦੇ ਆ, ਪਰ ਕੋਈ ਗੱਲ ਨਹੀਂ, ਅੰਦਰ ਤੇ ਅਗਲਾ ਦੁਖੀ ਹੁੰਦਾ ਹੈ ਤਾਂ ਕੁਛ ਅਣਚਾਹੇ ਸ਼ਬਦ ਬੋਲਦਾ ਹੈ, ਪਰ ਉਹਦੇ ਪਹਿਲਾਂ ਵਾਲੇ ਪਿਆਰ ਨੂੰ ਦੇਖੋ, ਇੰਨਾ ਲੰਮਾ ਸਮਾਂ ਆਪਾਂ ਇਕੱਠੇ ਰਹੇ ਹੁੰਦੇ ਹਾਂ, ਉਸ ਚੀਜ਼ ਨੂੰ ਲੈ ਕੇ ਆਪਾਂ ਉਹਦੇ ਚਾਰ ਕੁ ਬੋਲੇ ਭੈੜੇ ਸ਼ਬਦ, ਚਾਰ ਕੁ ਬੋਲੀ ਹੋਈ ਕੁਛ ਗਲਤ ਵਾਰਤਾਲਾਪ ਕਰਕੇ ਆਪਾਂ ਉਹਨੂੰ ਛੱਡ ਨਹੀਂ ਸਕਦੇ। ਉਹਨੂੰ ਹੌਸਲਾ ਦੇ ਸਕਦੇ ਹਾਂ ਵੀ ਹਾਂ ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ, ਵਾਹਿਗੁਰੂ ਨੇ ਜੋ ਕਰਨਾ ਹੈ ਚੰਗਾ ਕਰਨਾ ਹੁੰਦਾ ਹੈ। ਇੱਕ ਟਾਈਮ ਹੁੰਦਾ ਹੈ, ਇੱਕ ਸਮਾਂ ਹੁੰਦਾ ਹੈ, ਜਿਸ ਚੀਜ਼ ਨੇ ਸਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ, ਉਹਨੇ ਜਦੇ ਆਉਣਾ ਹੁੰਦਾ ਹੈ। ਉਸ ਚੀਜ਼ ਪਿੱਛੇ ਤੜਫੋ ਨਾ, ਪਰ ਦੂਜੇ ਨੂੰ, ਸਾਹਮਣੇ ਵਾਲੇ ਨੂੰ ਵੀ ਗਲਤ ਨਾ ਬੋਲੋ। ਇੱਕ ਮੈਂ ਉਸ ਚੀਜ਼ ਨੂੰ ਸਮਝਿਆ, ਸੰਭਲੀ ਵੀ ਹੈ ਆਪਣੇ ਆਪ 'ਚ, ਪਰ ਕੁਝ ਕੁ ਲੋਕ ਉਸ ਚੀਜ਼ ਨੂੰ ਲੈ ਕੇ, ਉਸ ਕਹੀ ਹੋਈ ਭੈੜੀ ਗੱਲਾਂ ਨੂੰ ਲੈ ਕੇ ਉਲਝਣਬਾਜ਼ੀ 'ਚ ਪੈ ਜਾਂਦੇ ਆ, ਉਹ ਗੱਲਾਂ ਵੱਧ ਜਾਂਦੀਆਂ। ਵਧਾਈ ਹੋਈ ਗੱਲਾਂ ਕਿਸੇ ਦਾ ਫਾਇਦਾ ਨਹੀਂ ਕਰਦੀ, ਆਪਾਂ ਨੂੰ ਹੀ ਨੁਕਸਾਨ ਦਿੰਦੀ। ਤੇ ਅੱਜ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਮੇਰੀ ਉਸ ਫਰੈਂਡ ਕੋਲ ਚੌਦਾਂ ਸਾਲਾਂ ਬਾਅਦ ਵਾਹਿਗੁਰੂ ਨੇ ਇੱਕ ਮੁੰਡਾ ਦਿਆ, ਇੱਕ ਬੇਟੇ ਦੀ ਦਾਤ ਬਖਸ਼ੀ।
ਵੀ ਮੇਰਾ ਕਹਿਣੇ ਦਾ ਮਤਲਬ ਆ ਏ, ਮੇਰਾ ਆਹ ਗੱਲ ਤੁਹਾਨੂੰ ਦੱਸਣੇ ਦਾ ਮਤਲਬ ਆ ਏ, ਜਦ ਸਾਡੇ ਨਾਲ ਸਾਡੀ ਜ਼ਿੰਦਗੀ 'ਚ ਕੁਛ ਗਲਤ ਹੁੰਦਾ ਹੈ ਨਾ, ਉਹਦੀ ਆਪਾਂ ਪਿਛਲੀ ਜਰਨੀ ਦੇਖੋ, ਸਾਡੇ ਨਾਲ ਉਹਦਾ ਉੱਠਣਾ ਬੈਠਣਾ, ਤੌਰ ਤਰੀਕੇ, ਖੁਸ਼ੀ ਵਾਲੇ ਟਾਈਮ, ਕੁਛ ਗਮ ਦੇ ਸਮੇਂ, ਉਹ ਵੀ ਯਾਦ ਰੱਖਿਆ ਕਰੋ। ਕੋਈ ਜ਼ਰੂਰੀ ਨਹੀਂ ਹੈ ਉਹਨੇ ਇੱਕ ਟਾਈਮ ਤੁਹਾਨੂੰ ਕੁਛ ਗਲਤ ਸ਼ਬਦ ਬੋਲੇ ਹੈ, ਕੁਛ ਗਲਤ ਗੱਲਾਂ ਕਹੀਆਂ, ਕੁਛ ਤੁਸੀਂ ਬਰਦਾਸ਼ਤ ਨਹੀਂ ਕਰ ਸਕੇ ਉਹਨਾਂ ਨੂੰ, ਉਹ ਤਕਲੀਫ 'ਚ ਸੀਗਾ ਤਾਂ ਬੋਲੀ ਹੈ। ਪਰ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਹਰ ਵਾਰ ਤੰਗ ਕਰ ਰਹੇ ਹੈ, ਫਿਰ ਉਹਨਾਂ ਦਾ ਬੁਰਾ ਤੇ ਚਲੋ ਲੱਗਦਾ ਹੈ ਆਪਾਂ ਨੂੰ, ਉਹਨਾਂ ਨੂੰ ਵੀ ਐਂ ਲੱਗਦਾ ਹੁੰਦਾ ਹੈ ਵੀ ਅਸੀਂ ਇੱਕ ਉਮਰ ਹੰਢਾਈ ਹੈ, ਅਸੀਂ ਜ਼ਿਆਦਾ ਸਿਆਣੇ ਹਾਂ। ਜੋ ਫਰੈਂਡ ਵਾਲਾ ਹਿਸਾਬ ਕਿਤਾਬ ਹੈ, ਉਹ ਤੇ ਲੱਗਦਾ ਵੀ ਹਾਂ ਚਲੋ ਸਾਈਡ ਤੇ ਹੈ, ਉਹਨਾਂ ਨੇ ਆਪਾਂ ਨੂੰ ਕਦੇ-ਕਦੇ ਮਿਲਣਾ, ਉਹਨਾਂ ਦੀ ਗੱਲਾਂ ਦਾ ਗੁੱਸਾ ਨਹੀਂ ਕਰਨਾ। ਪਰ ਜਦ ਇੱਕ ਘਰ ਦੇ ਵਿੱਚ ਰਹਿ ਰਹੇ ਹਾਂ, ਕੁਛ ਲੋਕ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੋਂ ਲੈ ਕੇ ਰਾਤ ਦਾ ਗੈਪ ਸਾਰਾ, ਫਿਰ ਸਵੇਰ ਤੱਕ ਕੁਛ ਗਲਤ ਬੋਲਦੇ ਆ। ਕੋਈ ਵੀ ਇਹੋ ਜਿਹਾ ਸਮਾਂ ਨਹੀਂ ਹੈ ਤੁਹਾਡਾ ਵੀ ਤੁਹਾਨੂੰ ਉਹਨੇ ਗਲਤ ਨਾ ਬੋਲਿਆ ਹੋਵੇ, ਕੁਛ ਗਲਤ ਨਾ ਕਿਹਾ ਹੋਵੇ, ਕੋਈ ਪਿਛਲਿਆਂ ਦਾ ਤੁਹਾਡੇ ਦਾ ਮਿਹਣਾ ਨਾ ਮਾਰਿਆ ਹੋਵੇ। ਫਿਰ ਆਪਾਂ ਨੂੰ ਗਲਤ ਲੱਗਦਾ ਹੈ, ਪਰ ਆਪਾਂ ਆਪਣੇ ਘਰ ਦੀ ਮਜਬੂਰੀਆਂ ਕਰਕੇ, ਆਪਣੇ ਬੱਚਿਆਂ ਕਰਕੇ, ਆਪਣੇ ਘਰ ਵਾਲੇ ਕਰਕੇ, ਕੁਛ ਆਪਾਂ ਆਪਣੇ ਮਾਂ-ਬਾਪ ਨੂੰ ਵੀ ਕਹਿ ਸਕਦੇ ਹਾਂ ਵੀ ਆਪਣੇ ਮਾਂ-ਬਾਪ ਕਰਕੇ, ਆਪਣੀ ਪਿਛੋਕੜ ਕਾਰਨ ਆਪਾਂ ਉੱਥੇ ਕੁਛ ਬੋਲਦੇ ਨਹੀਂ, ਆਪਾਂ ਉੱਥੇ ਬਰਦਾਸ਼ਤ ਕਰ ਲੈਂਦੇ ਹਾਂ। ਬਰਦਾਸ਼ਤ ਕਰਨਾ ਵੀ ਠੀਕ ਹੈ, ਨਹੀਂ ਤੁਹਾਡੇ ਕੋਲ ਬਰਦਾਸ਼ਤ ਹੁੰਦਾ, ਤੁਸੀਂ ਉਸ ਇਨਸਾਨ ਨੂੰ ਇੰਨਾ ਕੁ ਸਾਈਡ ਤੇ ਕਰ ਦਿਓ ਵੀ ਜੋ ਵੀ ਆ ਕੁਛ ਵੀ ਕਹਿ ਰਿਹਾ ਦਿਨ 'ਚ ਤੁਹਾਨੂੰ, ਉਹਨੂੰ ਬੋਲਣ ਦਿਓ। ਉਹਦਾ ਸੁਭਾਅ ਇਸ ਤਰ੍ਹਾਂ ਹੈ ਬੋਲਣਾ। ਤੁਸੀਂ ਚੰਗੇ ਹੈ, ਆਪਾਂ ਚੰਗੇ ਹੈ, ਆਪਣੀ ਚੰਗਿਆਈ ਨਹੀਂ ਛੱਡਣੀ। ਜਦ ਅਗਲਾ ਇਨਸਾਨ ਆਪਣੀ ਬੁਰਾਈ ਨਹੀਂ ਛੱਡ ਸਕਦਾ ਤੇ ਅਸੀਂ ਚੰਗੇ ਹੋ ਕੇ ਆਪਣੀ ਚੰਗਿਆਈ ਕਿਸ ਤਰ੍ਹਾਂ ਛੱਡ ਦਈਏ? ਨਹੀਂ ਛੱਡ ਸਕਦੇ ਨਾ, ਛੱਡਣੀ ਚਾਹੀਦੀ ਵੀ ਨਹੀਂ। ਤੁਸੀਂ ਆਪਣੀ ਜਗ੍ਹਾ ਸਹੀ, ਮੈਂ ਆਪਣੀ ਜਗ੍ਹਾ ਸਹੀ ਹਾਂ, ਤੇ ਉਸ ਇਨਸਾਨ ਦੀ ਕਹੀ ਵੀ ਗੱਲਾਂ ਕੁਛ ਵੀ, ਮਤਲਬ ਕੁਛ ਵੀ, ਭਾਵੇਂ ਪਿਛਲਿਆਂ ਨੂੰ, ਭਾਵੇਂ ਮੈਨੂੰ ਜਾਂ ਤੁਹਾਨੂੰ, ਬੋਲੀ ਜਾਣ ਦਿਓ। ਆਪਾਂ ਨੇ ਆਪਣੇ ਅੰਦਰ ਉਹਦੀ ਗੱਲਾਂ ਨੂੰ ਜਾਣ ਨਹੀਂ ਦੇਣਾ, ਬਿਲਕੁਲ ਵੀ ਅਸਰ ਨਹੀਂ ਕਰਨਾ, ਸੋਚਣਾ ਨਹੀਂ। ਤੁਸੀਂ ਉਸ ਟਾਈਮ 'ਚ ਕਿਆ ਕਰ ਸਕਦੇ ਆ? ਕੋਈ ਚੰਗਾ ਕਿਤਾਬ ਪੜ੍ਹ ਸਕਦੇ ਆ, ਕੋਈ ਚੰਗਾ ਸੀਰੀਅਲ ਦੇਖ ਸਕਦੇ ਆ, ਕੋਈ ਚੰਗੇ ਗਾਣੇ ਸੁਣ ਸਕਦੇ ਆ, ਪਾਠ ਕਰ ਸਕਦੇ ਹਾਂ। ਸਭ ਤੋਂ ਬੜੀ ਗੱਲ ਅਨਮੋਲ ਹੈ ਜੋ ਬਾਣੀ ਕਰ ਸਕਦੇ ਹਾਂ ਆਪਣੇ ਘਰ ਦੇ ਵਿੱਚ। ਉਹਦੇ ਇਹਨਾਂ ਚੀਜ਼ਾਂ ਕਰਕੇ ਆਪਾਂ ਨੂੰ ਸ਼ਾਂਤੀ ਮਿਲਦੀ ਹੈ। ਬਾਣੀ ਕਰਕੇ ਸਾਡੀ ਜ਼ਿੰਦਗੀ ਦਾ ਸੁਧਾਰ ਹੁੰਦਾ ਹੈ। ਤੇ ਜੇ ਤੁਹਾਨੂੰ ਭੈੜੇ ਸ਼ਬਦ ਬੋਲਦਾ ਹੈ ਨਾ ਕੋਈ, ਉਹਨਾਂ ਨੂੰ ਆਪਣੇ ਅੰਦਰ ਬਿਲਕੁਲ ਨਾ ਜਾਣ ਦਿਓ, ਸਾਈਡ ਤੇ ਹੋ ਜਾਓ, ਛੱਡ ਦਿਓ ਉਹਨਾਂ ਗੱਲਾਂ ਨੂੰ। ਆਪਣੀ ਜ਼ਿੰਦਗੀ 'ਚ ਜੀਓ, ਆਪਣੇ ਬੱਚਿਆਂ ਤੇ ਧਿਆਨ ਦਿਓ, ਆਪਣੀ ਲਾਈਫ ਤੇ ਧਿਆਨ ਦਿਓ, ਆਪਣੀ ਖੁਸ਼ੀਆਂ ਤੇ ਧਿਆਨ ਦਿਓ। ਮੈਂ ਤੇ ਆਹੀ ਕਰਦੀ ਹਾਂ, ਤੁਸੀਂ ਵੀ ਕਰਕੇ ਦੇਖੋ। ਕਹਿਣਾ ਥੋੜਾ ਜਿਹਾ ਸੌਖਾ ਹੈ ਮੇਰੇ ਹਿਸਾਬ ਨਾਲ, ਕਰਨਾ ਬੜਾ ਔਖਾ ਹੈ। ਕਰਕੇ ਦੇਖੋ, ਬਹੁਤ ਫਾਇਦੇ ਦਾ ਕੰਮ ਹੈ, ਬਹੁਤ ਫਾਇਦੇ ਵਾਲੀ ਚੀਜ਼ ਹੈ। ਆਹ ਟ੍ਰਿਕ ਆਜ਼ਮਾ ਕੇ ਦੇਖੋ, ਮੈਂ ਕਹਿੰਦੀ ਸੌ ਪਰਸੈਂਟ ਤੁਹਾਨੂੰ ਇਸ ਚੀਜ਼ ਦਾ ਲਾਭ ਮਿਲੂਗਾ। ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈ ਵੀ ਜੋ ਵੀ ਉਹ ਗੱਲਾਂ ਕਹਿ ਰਹੇ ਹੈ ਤੁਹਾਨੂੰ ਇਨਸਾਨ, ਕੋਈ ਵੀ ਹੈ, ਚਾਹੇ ਪਰਿਵਾਰ 'ਚ ਜਾਂ ਪਰਿਵਾਰ ਤੋਂ ਵੱਧ ਬਾਹਰ ਵਾਲੀ ਸਾਈਡ ਕਿਤੇ ਵੀ ਹੋ ਸਕਦਾ, ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਜਾਂ ਫਿਰ ਤੁਹਾਡਾ ਕੋਈ ਬਿਜ਼ਨਸ ਦੇ ਵਿੱਚ ਵੀ ਹੋ ਸਕਦਾ, ਕੋਈ ਵੀ ਹੋ ਸਕਦਾ ਉਹ ਇਨਸਾਨ। ਬਸ ਧਿਆਨ ਇਸ ਚੀਜ਼ ਦਾ ਰੱਖਣਾ ਵੀ ਤੁਸੀਂ ਜਿਹੜੀ ਉਹ ਗੱਲਾਂ ਉਹਨੇ ਉਸ ਟਾਈਮ ਕਹੀ, ਤੁਸੀਂ ਉਹ ਗੱਲਾਂ ਆਪਣੇ ਦਿਮਾਗ ਦੇ ਵਿੱਚ ਸਾਰਾ ਦਿਨ ਨਹੀਂ ਸੋਚਣੀ, ਕਦੀ ਨਹੀਂ ਆਉਣ ਦੇਣੀ। ਜੋ ਗਿਆ ਸੋ ਗਿਆ, ਰਾਤ ਗਈ ਬਾਤ ਗਈ, ਆਹ ਜ਼ਰੂਰ ਰੱਖਣਾ। ਜੇ ਤੁਸੀਂ ਉਹਨਾਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚ ਰੱਖੋਗੇ, ਉਹਨਾਂ ਚੀਜ਼ਾਂ ਨੂੰ ਹੀ ਸੋਚੀ ਜਾਓਗੇ, ਫਿਰ ਤੁਹਾਡੇ ਵਾਸਤੇ ਮੇਰੇ ਵਾਸਤੇ ਨੁਕਸਾਨ ਵਾਲੀ ਚੀਜ਼ ਹੈ। ਆਹ ਜ਼ਰੂਰ ਯਾਦ ਰੱਖਣੀ ਮੇਰੀ ਲਾਸਟ ਵਾਲੀ ਗੱਲ। ਤੇ ਇਸੀ ਗੱਲ ਤੇ ਮੈਂ ਅੱਜ ਦਾ ਵਿਚਾਰ ਖਤਮ ਕਰਦੀ ਹਾਂ। ਆਉਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕਿਸੇ ਹੋਰ ਵਿਸ਼ੇ ਤੇ ਤੁਹਾਡੇ ਨਾਲ ਮਿਲੂੰਗੀ, ਤੁਹਾਡੇ ਨਾਲ ਗੱਲਬਾਤ ਕਰੂੰਗੀ, ਤੁਹਾਡੇ ਨਾਲ ਰੂਬਰੂ ਹੋਊਂਗੀ, ਕੁਛ ਗੱਲਾਂ ਤੁਹਾਡੀ ਸੁਣੂੰਗੀ, ਕੁਛ ਆਪਣੀ ਸੁਣਾਉਂਗੀ। ਤਦ ਤੱਕ ਮੈਨੂੰ ਸਤਿ ਸ਼੍ਰੀ ਅਕਾਲ।